ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਭਾਈ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੀ ਬਾਣੀ ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਤਿੰਨ ਸੌ ਬਵੰਜਾ ਅੰਕ ਤੇ ਪਾਤਸ਼ਾਹ ਜੀ ਦੇ ਸ਼ਬਦ ਸੁਭਾਈਮਾਨ ਹਨ। ਸਤਿਗੁਰਾਂ ਦੇ ਭਾਈ ਪਾਤਸ਼ਾਹ ਜੀ ਦੇ ਅੱਠ ਸ਼ਬਦ ਸੰਪੂਰਨ ਹੋਏ ਸਨ। ਅਗਲਾ ਸ਼ਬਦ ਆਪਣੀ ਰਸਨਾ ਤੋਂ ਭਾਈ ਬਿਆਨ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਮੈਂ ਗੁਣ ਗੱਲਾਂ ਕੇ ਸਿਰ ਭਾਰ, ਗੱਲੀ ਗੱਲਾਂ ਸਿਰਜਨਹਾਰ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹਨ। ਆਪ ਜਗਿਆਸੂ ਮੁਖ ਦੁਆਰਾ ਸ਼ਬਦ ਉਚਾਰਨ ਕਰਦੇ ਹਨ। ਮੈਂ ਗੁਣ ਗੱਲਾਂ ਕੇ ਸਿਰ ਭਾਰ, ਕਹਿੰਦੇ ਹੇ ਪਰਮੇਸ਼ਰ ਜੀਓ, ਇਹ ਮਨੁੱਖ, ਇਹ ਜੀਵ ਮਹਾਰਾਜ ਜੀ ਕਹਿੰਦੇ ਸੰਸਾਰੀ ਗੱਲੀ ਬਾਤੀ ਆਪਣੇ ਸਿਰ ਤੇ ਉਹ ਗੱਲਾਂ ਦੀ, ਉਹ ਕੀਤੇ ਹੋਏ ਕਰਮਾਂ ਦੀ ਪੰਡ ਚੁੱਕਦੇ ਹਨ। ਮੈਂ ਗੁਣ ਗੱਲਾਂ ਕੀ ਸਿਰ ਭਾਰ, ਕਹਿੰਦੀ ਆਮ ਪਾਤਸ਼ਾਹ ਜੀ ਕਹਿੰਦੇ ਜਿਹੜਾ ਮਨੁੱਖ ਹੈ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਅਸੀਂ ਤਾਂ ਸੰਸਾਰੀ ਗੱਲੀ ਬਾਤੀ ਸਾਰਾ ਦਿਨ ਹੀ, ਕਈ ਵਾਰੀ ਦਿਨ ਲੰਘ ਜਾਂਦਾ ਸੰਸਾਰੀ ਗੱਲੀ ਬਾਤਾਂ ਦੇ ਵਿੱਚ, ਉਹ ਗੱਲਾਂ ਦਾ ਇੱਕ ਦੂਜੇ ਦੀ ਨਿੰਦਿਆ ਕਰਕੇ, ਗੱਲਾਂ ਕਰਕੇ ਸਿਰ ਤੇ ਭਾਰ ਮਹਾਰਾਜ ਜੀ ਕਹਿੰਦੇ ਚੁੱਕ ਲੈਂਦੇ ਹਨ।
ਇਹ ਜ਼ਬਾਨ ਦੇ ਨਾਲ ਅਸੀਂ ਸੰਸਾਰ ਦੇ ਵਿੱਚ ਹਿੰਦੇ ਹੋਏ ਸ੍ਰਿਸ਼ਟੀ ਵਿੱਚ ਆਮ ਗੱਲਾਂ, ਆਮ ਗੱਲੀ ਬਾਤੀ, ਮਹਾਰਾਜ ਜੀ ਕਹਿੰਦੇ ਆਪਣੇ ਤੇ ਭਾਰ ਚੜਾਈ ਜਾਂਦੇ ਹਾਂ, ਸਿਰ ਤੇ ਭਾਰ ਲੈਣਾ ਪੈਂਦਾ ਹੈ ਗੱਲਾਂ ਦਾ। ਤੇ ਮਹਾਰਾਜ ਦੀ ਬਾਣੀ ਦੇ ਵਿੱਚ ਅਨੇਕਾਂ ਹੀ ਜਗ੍ਹਾ ਤੇ ਫਰਮਾਨ ਮਿਲ ਜਾਣਗੇ। ਮਹਾਰਾਜ ਜੀ ਕਹਿੰਦੇ ਨੇ ਖਾਣਾ ਪੀਣਾ, ਹੱਸਣਾ, ਸੌਣਾ, ਇਹ ਸਭ ਕੁਝ ਵਿਅਰਥ ਹੈ ਜੇ ਉਹਨੂੰ ਚੇਤੇ ਨਹੀਂ ਕੀਤਾ। ਗੱਲੀ ਗੱਲਾਂ ਸਿਰਜਣਹਾਰ। ਜੇ ਮਹਾਰਾਜ ਜੀ ਕਹਿੰਦੇ ਕੋਈ ਮਨੁੱਖ, ਕੋਈ ਜਗਿਆਸੂ, ਕੋਈ ਭਗਤ ਜਨ ਉਹ ਮਾਲਕ ਦੀਆਂ ਗੱਲਾਂ ਕਰਕੇ ਭਾਵ ਉਹਨੂੰ ਜਪ ਕੇ ਜਿਹਬਾ ਰਾਹੀਂ ਉਹਦੀਆਂ ਗੱਲਾਂ ਕਰਦਾ, ਉਸਦੀ ਉਸਤਤ ਕਰਦਾ, ਉਹਦੇ ਗੀਤ ਗਾਉਂਦਾ, ਉਹ ਮਾਲਕ ਦੀ ਸੋਭਾ ਦੀਆਂ ਗੱਲਾਂ ਕਰਦਾ, ਮਹਾਰਾਜ ਜੀ ਕਹਿੰਦੇ ਸਿਰਜਣਹਾਰ ਦੀਆਂ, ਮਹਾਰਾਜ ਜੀ ਕਹਿੰਦੇ ਫਿਰ ਉਹਨੂੰ ਪਾ ਲੈਂਦਾ। ਤੇ ਜੇ ਉਹਨੂੰ ਤਿਆਗ ਕੇ ਗੱਲਾਂ ਕਰੀ ਜਾਂਦਾ ਸੰਸਾਰ ਦੀਆਂ, ਮਹਾਰਾਜ ਜੀ ਕਹਿੰਦੇ ਫਿਰ ਉਹਦੀ ਪ੍ਰਾਪਤੀ ਨਹੀਂ। ਖਾਣਾ ਪੀਣਾ ਹੱਸਣਾ ਬਾਦ, ਕਹਿੰਦੇ ਫਿਰ ਸਭ ਕੁਛ ਹੀ ਬਾਦ ਹੈ, ਨਿਫਲ ਹੈ। ਮਹਾਰਾਜ ਜੀ ਕਹਿੰਦੇ ਖਾਣਾ ਵੀ, ਪੀਣਾ ਵੀ, ਹੱਸਣਾ ਵੀ, ਜੋ ਕੁਛ ਅਸੀਂ ਸਾਰਾ ਦਿਨ ਕਰਦੇ ਹਾਂ, ਤੇ ਮਹਾਰਾਜ ਜੀ ਕਹਿੰਦੇ ਉਹ ਬਾਦ ਹੈ, ਉਹ ਐਵੇਂ ਫਾਲਤੂ ਦੀਆਂ ਚੀਜ਼ਾਂ ਹਨ। ਕਹਿੰਦੇ ਖਾਣਾ ਅਸੀਂ ਪੇਟ ਵਾਸਤੇ ਕਰਦੇ ਹਾਂ ਤੇ ਫਾਲਤੂ ਹੱਸਣਾ ਸੌਣਾ, ਮਹਾਰਾਜ ਜੀ ਕਹਿੰਦੇ ਸਭ ਕੁਛ ਹੀ ਏ ਜਿੰਨਾ ਕੁ ਅਸੀਂ ਸਾਰਾ ਦਿਨ ਕਰਦੇ ਹਾਂ ਉਹ ਵਿਅਰਥ ਹੈ। ਹਾਂ ਤੂੰ ਮਹਾਰਾਜ ਜੀ ਕਹਿੰਦੇ ਜੇ ਨਾਮ ਨਹੀਂ ਚੇਤੇ, ਉਹ ਮਾਲਕ ਦੀ ਬਾਣੀ ਦੀ ਕੋਈ ਗੱਲ ਨਹੀਂ ਕੀਤੀ, ਉਹਦੀ ਸਿਫਤ ਸਲਾਹ ਨਹੀਂ ਗਾਈ, ਫਿਰ ਇਹ ਸਾਰਾ ਕੁਛ ਮਹਾਰਾਜ ਜੀ ਕਹਿੰਦੇ ਫਾਲਤੂ ਹੈ ਸਭ ਕੁਛ। ਕਹਿੰਦੇ ਉਹਦੇ ਗੁਣਾਂ ਤੋਂ ਬਿਨਾਂ, ਉਹਦੀ ਮਾਲਕ ਦੀ ਬੰਦਗੀ ਤੋਂ ਬਿਨਾਂ ਇਹ ਸੰਸਾਰੀ, ਮਹਾਰਾਜ ਜੀ ਕਹਿੰਦੇ ਹੱਸਣਾ ਵੀ ਸੰਸਾਰੀ ਹੈ, ਖਾਣਾ ਵੀ। ਆਤਮਾ ਵਾਸਤੇ ਤਾਂ ਅਸੀਂ ਕੁਛ ਨਹੀਂ ਨਾ ਕੀਤਾ। ਜਿਹੜੀ ਆਤਮਾ ਹੈ ਉਹਦੇ ਵਾਸਤੇ ਨਹੀਂ ਅਸੀਂ ਕੁਛ ਖੱਟਿਆ, ਮਨ ਵਾਸਤੇ ਨਹੀਂ ਕੁਛ ਖੱਟਿਆ। ਸਾਰਾ ਦਿਨ ਹੋਰ ਕੰਮ ਤਾਂ ਕਰ ਲਏ, ਖਾ ਵੀ ਲਿਆ, ਉਹਦਾ ਵੀ ਅਸੀਂ ਬਹੁਤ ਧਿਆਨ ਰੱਖਦੇ ਹਾਂ ਖਾਣ ਦਾ, ਕਿਉਂਕਿ ਵਿਸਰਦਾ ਨਹੀਂ ਸਾਨੂੰ ਖਾਣਾ, ਤੇ ਗੱਲਾਂ ਵੀ ਨਹੀਂ ਸਾਨੂੰ ਵਿਸਰਦੀਆਂ ਸਾਰਾ ਦਿਨ ਸੰਸਾਰੀ। ਹੱਸਣਾ ਵੀ, ਇੱਕ ਦੂਜੇ ਨੂੰ ਮਜ਼ਾਕ ਝੇੜਾਂ ਕਰਨੀਆਂ ਵੀ ਨਹੀਂ ਭੁੱਲਦੀਆਂ। ਤੇ ਮਹਾਰਾਜ ਜੀ ਕਹਿੰਦੇ ਇੱਕੋ ਚੀਜ਼ ਹੀ ਭੁੱਲਦੀ ਆ, ਉਹ ਮਾਲਕ ਦੀਆਂ ਗੱਲਾਂ ਭੁੱਲ ਜਾਂਦੀਆਂ ਹਨ, ਉਹਨੂੰ ਗਾਉਣਾ ਭੁੱਲ ਜਾਂਦੇ ਆ, ਉਹਦੀ ਸਿਫਤ ਗਾਣੀ ਭੁੱਲ ਜਾਂਦੇ ਆ। ਜਬ ਲਗ ਹਿਰਦੇ ਨਾ ਆਵੇ ਯਾਦ। ਮਹਾਰਾਜ ਕਹਿੰਦੇ ਜਿੰਨਾ ਚਿਰ ਜਬ ਲਗ ਹਿਰਦੇ ਹਿਰਦੇ ਦੇ ਵਿੱਚ ਉਹਦੀ ਯਾਦ ਨਹੀਂ ਨਾ ਉਹ ਮਾਲਕ ਦੀ ਰੱਖੀ, ਇਹ ਮਹਾਰਾਜ ਜੀ ਕਹਿੰਦੇ ਸਭ ਕੁਝ ਵਿਅਰਥ ਹੈ। ਇਉ ਪਰਵਾਹ ਕੇਹੀ ਕਿਆ ਕੀਜੈ, ਜਨਮ ਜਨਮ ਕਿਛ ਲੀਜੀ ਲੀਜੈ। ਤੇ ਮਹਾਰਾਜ ਜੀ ਕਹਿੰਦੇ ਉਹਦੀ ਪਰਵਾਹ ਨਹੀਂ ਸਾਡੀ। ਕਹਿੰਦੇ ਤੋ ਪਰਵਾਹ ਕਾਹੀ ਕਿਆ ਹੀ ਕਿਆ ਕੀਜੈ। ਕਹਿੰਦੇ ਮਹਾਰਾਜ ਕਹਿੰਦੇ ਜਨਮ ਜਨਮ ਕਿਛ ਲੀਜੀ ਲੀਜੈ। ਮਹਾਰਾਜ ਜੀ ਕਹਿੰਦੇ ਫਿਰ ਕਈ ਜਨਮ ਮਹਾਰਾਜ ਜੀ ਕਹਿੰਦੇ ਧਾਰਨ ਕਰਨੇ ਪੈਂਦੇ ਹਨ। ਕਹਿੰਦੇ ਜੇ ਇਸ ਜਨਮ ਦੇ ਵਿੱਚ ਉਹ ਖੱਟਿਆ ਨਹੀਂ, ਉਹਦੀ ਸ਼ੋਭਾ ਨਹੀਂ ਗਾਈ, ਉਹਦੀ ਗੱਲ ਨਹੀਂ ਕੀਤੀ ਮਾਲਕ ਦੀ ਹਰੀ ਦੀ, ਤੇ ਮਹਾਰਾਜ ਜੀ ਕਹਿੰਦੇ ਫਿਰ ਵਿਅਰਥ ਹੈ ਸਭ ਕੁਛ। ਰਹਾਉ ਮਨ ਕੀ ਮਤ ਹਿਤਾਗਲ ਮੱਤਾ, ਜੋ ਕੁਛ ਬੋਲੇ ਸਭ ਖੱਤੋ ਖੱਤਾ। ਕਹਿੰਦੇ ਮਨ ਦੀ ਮਰਜ਼ੀ ਨਾਲ ਹੀ ਅਸੀਂ ਕਰਦੇ ਹਾਂ ਸਾਰਾ ਕੁਝ, ਮਨ ਦੀ ਮੱਤ ਦੇ ਨਾਲ ਤੇ ਮੱਤਾ ਪਕਾਉਂਦੇ ਆ। ਮਹਾਰਾਜ ਜੀ ਕਹਿੰਦੇ ਆਪੋ ਆਪਣੀ ਮਰਜ਼ੀ ਦੇ ਨਾਲ ਹੀ ਅਸੀਂ ਸਭ ਕੁਝ ਕਰਦੇ ਹਾਂ, ਜੋ ਕੁਛ ਬੋਲ ਬੋਲੀਏ ਸਭ ਖੱਤੋ ਖੱਤਾ। ਮਹਾਰਾਜ ਕਹਿੰਦੇ ਜੋ ਕੁਛ ਬੋਲਦੇ ਆ ਉਹ ਸਭ ਕੁਛ ਆਪਣੀ ਮਰਜ਼ੀ ਨਾਲ ਹੀ ਕਰੀ ਜਾਂਦੇ। ਕਿਆ ਮੂੰਹ ਲੈ ਕੀਚੇ ਅਰਦਾਸ। ਮਹਾਰਾਜ ਜੀ ਕਹਿੰਦੇ ਇਸੇ ਮੂੰਹ ਦੇ ਨਾਲ ਮਹਾਰਾਜ ਜੀ ਕਹਿੰਦੇ ਅਰਦਾਸ ਕਰ ਲਈ, ਪਾਪ ਪੁੰਨ ਦੋ ਸਾਖੀ ਪਾਸ। ਤੇ ਮਹਾਰਾਜ ਜੀ ਕਹਿੰਦੇ ਉਸੇ ਮਨ ਦੇ ਨਾਲ ਮਹਾਰਾਜ ਜੀ ਕਹਿੰਦੇ ਉਹ ਮਾਲਕ ਅੱਗੇ ਜੋਦੜੀ ਕਰ ਦਈਏ, ਬੇਨਤੀ ਕਰ ਲਈਏ, ਜਾਚ ਸਿੱਖੀਏ, ਬੇਨਤੀ ਕਰਨ ਦੀ ਜਾਚ, ਜੋਦੜੀ ਕਰਨ ਦੀ ਜਾਚ ਸਿੱਖ ਲਈਏ। ਪਾਪ ਪੁੰਨ ਦੋ ਸਾਖੀ ਪਾਸ। ਮਹਾਰਾਜ ਜੀ ਕਿਤੇ ਪਾਪ ਅਤੇ ਪੁੰਨ ਦੋਵਾਂ ਪ੍ਰਤੀ ਅਸੀਂ ਉਹਦੇ ਅੱਗੇ ਅਰਦਾਸ ਕਰੀਏ ਮਾਲਕ ਅੱਗੇ। ਜੈਸਾ ਤੂੰ ਕਰੇ ਤੈਸਾ ਕੋ ਹੋਏ, ਤੁਝ ਬਿਨ ਦੂਜਾ ਨਾਹੀ ਕੋਏ। ਮਹਾਰਾਜ ਜੀ ਕਹਿੰਦੇ ਜਿਵੇਂ ਦਾ ਤੂੰ ਕਰਦਾ ਪਰਮੇਸ਼ਰ ਜੀਓ, ਉਵੇਂ ਦਾ ਹੀ ਹੋ ਰਿਹਾ ਹੈ। ਕਹਿੰਦੇ ਜੈਸਾ ਤੂੰ ਕਰੇ ਤੈਸਾ ਕੋ ਹੋਏ। ਕਹਿੰਦੇ ਸਾਡੇ 'ਚ ਤਾਂ ਇਹ ਮਹਾਰਾਜ ਜੀ ਕਹਿੰਦੇ ਜ਼ੋਰ ਨਹੀਂ ਹੈ, ਸਾਡੇ ਦੇ ਵਿੱਚ ਉਹ ਪਾਵਰ ਨਹੀਂ ਹੈ ਕਿ ਅਸੀਂ ਆਪ ਕਰ ਰਹੇ ਹਾਂ ਸਭ ਕੁਛ। ਕਹਿੰਦੇ ਤੁਹਾਡਾ ਕੀਤੀ ਹੋ ਰਿਹਾ, ਤੁਝ ਬਿਨ ਦੂਜਾ ਨਾਹੀ ਕੋਏ। ਕਹਿੰਦੇ ਤੁਹਾਡੇ ਤੋਂ ਬਿਨਾਂ ਕੋਈ ਦੂਜਾ ਹੈ ਹੀ ਨਹੀਂ ਜਿਹੜਾ ਕਰਕੇ ਦਿਖਾਏ। ਕਹਿੰਦੇ ਤੁਸੀਂ ਪਾਵਰ ਰੱਖਦੇ ਹੋ, ਤੁਹਾਡੇ ਵਿੱਚ ਸਮਰੱਥਾ ਹੈ, ਤੁਹਾਡੇ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ। ਜਿਹੀ ਤੂੰ ਮਤ ਦੇਹ ਤੇਹੀ ਕੋ ਪਾਵੈ। ਆਸ਼ਾ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਜਿਵੇਂ ਦੀ ਤੁਸੀਂ ਮੱਤ ਦਿੰਦੇ ਹੋ, ਬੁੱਧੀ ਦਿੰਦੇ ਹੋ, ਤਿਵੇਂ ਦੀ ਕੋਈ ਪਾ ਲੈਂਦਾ, ਆਪਣੇ ਆਪ ਨਹੀਂ ਕੋਈ ਪਾਉਂਦਾ। ਜੇ ਸ਼ੁਭ ਬੁੱਧੀ ਬਖਸ਼ਦੇ ਹੋ, ਗੁਣ ਬਖਸ਼ਦੇ ਹੋ ਵੀ ਤੁਸੀਂ ਮੱਤ ਦਿੰਦੇ ਹੋ। ਤੇ ਜੇ ਕਿਸੇ ਕੋਲ ਮਾੜੀ ਮੱਤ ਹੈ, ਔਗਣ ਹਨ, ਉਹ ਵੀ ਮਹਾਰਾਜ ਜੀ ਕਹਿੰਦੇ ਤੁਹਾਡੇ ਹੁਕਮ ਵਿੱਚ ਹੀ ਹੈ। ਜੇ ਤੂੰ ਮੱਤ ਦੇ ਤੇਹਾ ਕੋ ਪਾਵੈ, ਉਵੇਂ ਦਾ ਤੈਨੂੰ ਦੇਖ ਲੈਂਦਾ ਜਿਵੇਂ ਦੀ ਤੁਸੀਂ ਮੱਤ ਬਖਸ਼ਦੇ ਹੋ। ਤੁਧ ਆਪੇ ਭਾਵੈ ਤਿਵੇ ਚਲਾਵੈ।
ਜਿਵੇਂ ਤੈਨੂੰ ਭਾਉਂਦਾ ਗੁਰੂ ਮਹਾਰਾਜ ਜੀ ਕਹਿੰਦੇ ਤਿਵੇਂ ਤੂੰ ਜੀਆਂ ਨੂੰ ਚਲਾਉਂਦਾ ਹੈ, ਤੂੰ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ, ਜੀਵਾਂ ਨੂੰ ਚਲਾ ਰਿਹਾ। ਜੋ ਤੁਧ ਆਪੇ ਭਾਵੈ ਤਿਵੇਂ ਚਲਾਵੈ। ਉਹਨੂੰ ਜਿਵੇਂ ਦਾ ਮਾਲਕ ਨੂੰ ਮਹਾਰਾਜ ਜੀ ਕਹਿੰਦੇ ਭਾਉਂਦਾ ਹੈ ਠਾਕੁਰ ਜੀ, ਉਹ ਤਿਵੇਂ ਦਾ ਤੁਸੀਂ ਇਸ ਸ੍ਰਿਸ਼ਟੀ ਨੂੰ ਚਲਾ ਰਹੇ ਹੋ। ਰਾਗ ਰਤਨ ਪੁਰੀਆਂ ਪਰਵਾਰ, ਕਹਿੰਦੇ ਰਾਗ ਜਿਹੜੇ ਨਾ ਉਹ ਰਤਨ ਹੈ। ਮਹਾਰਾਜ ਜੀ ਕਹਿੰਦੇ ਰਾਗ ਜਿਹੜਾ ਉਹਦੇ ਵਿੱਚੋਂ ਪੁਰੀਆਂ ਪ੍ਰਾਪਤ ਹੁੰਦੀਆਂ ਨੇ, ਰਾਗਣੀਆਂ ਜਿਹਨੂੰ ਕਹਿੰਦੇ ਆ। ਇੱਕ ਰਾਗ ਵਿੱਚੋਂ ਕਈ ਰਾਗਣੀਆਂ ਪ੍ਰਾਪਤ ਹੁੰਦੀਆਂ। ਰਾਗ ਗਾਏ ਜਾਂਦੇ ਨਾ ਸੰਗੀਤ ਦੇ ਵਿੱਚ, ਰਾਗ ਅਨੇਕਾਂ ਹਨ, ਇਕੱਤੀ ਰਾਗਾਂ ਵਿੱਚ ਬਾਣੀ ਹੈ ਮਹਾਰਾਜ ਦੀ। ਉਸ ਤੋਂ ਇਲਾਵਾ ਵੀ ਅਨੇਕਾਂ ਰਾਗ ਹਨ ਜਿਹੜੇ ਸੰਗੀਤਕਾਰਾਂ ਨੇ ਉਚਾਰਨ ਕੀਤੇ ਧੁਨਾਂ ਦੇ ਉੱਤੇ, ਔਰ ਉਸੇ ਇਕੱਤੀ ਰਾਗਾਂ ਦੇ ਵਿੱਚੋਂ ਉਹਨਾਂ ਦੇ ਸਰੂਪ ਬਣੇ ਹਨ। ਜਿਹੜੇ ਰਾਗ ਅਸੀਂ ਗਾਉਂਦੇ ਹਾਂ ਨਾ ਸੰਗੀਤ ਦੇ ਵਿੱਚ ਗਾਏ ਜਾਂਦੇ ਹਨ, ਪੁਰਾਤਨ ਸਮਿਆਂ 'ਚ ਤੰਤੀ ਸਾਜ਼ਾਂ ਤੇ ਗਾਏ ਜਾਂਦੇ ਸੀ। ਉਸ ਸਮੇਂ ਤੋਂ ਜਿਹੜੇ ਲੇਖਕ ਹਨ ਉਹਨਾਂ ਨੇ ਆਪਣੇ ਰਾਗ ਵੀ ਬਣਾਏ ਹਨ। ਇਕੱਤੀ ਰਾਗਾਂ ਵਿੱਚੋਂ ਰਾਗਣੀਆਂ ਬਣਦੀਆਂ ਨੇ, ਕਈ ਕਈ ਰਾਗਣੀਆਂ ਪੈਦਾ ਹੋ ਜਾਂਦੀਆਂ ਹਨ। ਇਹ ਮਹਾਰਾਜ ਦੇ ਵਿੱਚ ਵੀ ਰਾਗ ਦੇ ਅੱਗੇ ਰਾਗਣੀਆਂ ਵੀ ਹਨ। ਜਿਵੇਂ ਚਲੋ ਆਪਾਂ ਪੜ੍ਹਿਆ ਨਾ ਗੌੜੀ ਰਾਗ, ਉਹਦੇ ਵਿੱਚ ਅੱਗੇ ਉਹਦੇ ਕਈ ਸਰੂਪ ਹਨ, ਗੋੜੀ ਪੂਰਬੀ, ਗੋੜੀ ਮਾਝ, ਇਹ ਸਾਰੇ ਉਹਦੇ ਸਰੂਪ ਹਨ ਰਾਗ ਦੇ ਰਾਗਣੀਆਂ। ਇੱਕ ਰਾਗ ਵਿੱਚੋਂ ਕਈ ਉਹਦੇ ਪੁੱਤਰ ਪੁੱਤਰੀਆਂ ਪੈਦਾ ਹੁੰਦੇ ਹਨ ਇਹਨਾਂ ਦੇ ਵਿੱਚ। ਪਰ ਇਹ ਸਮਝ ਹੋਣੀ ਚਾਹੀਦੀ ਹੈ ਸਾਨੂੰ, ਰਾਗ ਜਿਹੜਾ ਰਾਗ ਹੈ ਨਾ ਧੁਨ ਹੈ, ਉਹਦੀਆਂ ਬਾਰਾਂ ਸੁਰਾਂ ਹੁੰਦੀਆਂ ਨੇ, ਵਾਜੇ ਦੀਆਂ ਵੀ ਬਾਰਾਂ ਸੁਰਾਂ ਹੁੰਦੀਆਂ ਨੇ, ਤੰਤੀ ਸਾਜ਼ਾਂ ਦੀਆਂ ਵੀ ਉਹੀ ਸੁਰਾਂ ਹੁੰਦੀਆਂ ਹਨ। ਜਦੋਂ ਗਾਇਆ ਜਾਂਦਾ ਨਾ ਬਾਰਾਂ ਸੁਰਾਂ ਤੋਂ ਵੱਧ ਕੋਈ ਸੁਰ ਨਹੀਂ ਹੁੰਦੀ, ਪੰਜ ਸੁਰਾਂ ਤੋਂ ਘੱਟ ਕੋਈ ਰਾਗ ਨਹੀਂ ਗਾਇਆ ਜਾਂਦਾ। ਪੰਜ ਸੁਰਾਂ ਤੋਂ ਜਿਹੜਾ ਪੰਜ ਸੁਰਾਂ ਤੋਂ ਘੱਟ ਹੋਏਗਾ ਰਾਗ ਨਹੀਂ ਹੋਏਗਾ, ਤੇ ਪੰਜ ਸੁਰਾਂ ਤੋਂ ਸੱਤ ਸੁਰਾਂ ਤੱਕ ਰਾਗ ਗਾਏ ਜਾਂਦੇ ਹਨ। ਉਹਦੇ ਵਿੱਚ ਹੀ ਸੁਰਾਂ ਤਬਦੀਲ ਹੁੰਦੀਆਂ ਹਨ, ਕੋਮਲ ਸੁਰਾਂ ਲੱਗਦੀਆਂ ਹਨ, ਮੱਧਮ ਸੁਰਾਂ ਲੱਗਦੀਆਂ ਹਨ, ਉਹ ਆਵਾਜ਼ ਚੇਂਜ ਹੋ ਜਾਂਦੀ ਹੈ ਸੁਰਾਂ ਦੀ। ਹੁੰਦੀਆਂ ਪਰ ਸੱਤ ਹੀ ਸੁਰਾਂ ਸਨ, ਸੱਤ ਕਿਸੇ ਦੀ ਛੇ ਹੁੰਦੀਆਂ ਹਨ, ਕਿਸੇ ਦੀਆਂ ਛੇ ਪੰਜ ਹੁੰਦੀਆਂ ਹਨ, ਆਉਣ ਜਾਣ ਦੀਆਂ ਸੁਰਾਂ ਵੀ ਘੱਟ ਵੱਧ ਹੁੰਦੀਆਂ ਹਨ। ਇਹ ਸੰਗੀਤ ਦਾ ਆਰਟ ਹੈ, ਜਿਹੜੇ ਬੀਏ ਕਰਦੇ ਨੇ ਇਹ ਚੀਜ਼ਾਂ ਦੱਸੀਆਂ ਜਾਂਦੀਆਂ ਹਨ। ਆਮ ਜਿਹੜੇ ਗਵੱਈਆਂ ਨੂੰ ਨਹੀਂ ਪਤਾ ਹੁੰਦਾ। ਇਹ ਸੰਗੀਤ ਵਿੱਚ ਸਾਰਾ ਕੁਝ ਕਿਤਾਬਾਂ ਵਿੱਚ ਦੇਖਿਆ ਜਾਂਦਾ, ਉਹ ਪੜ੍ਹਨਾ ਪੈਂਦਾ, ਫਿਰ ਸੰਗੀਤ ਤੋਂ ਜਾਣੂ ਹੋਈਦਾ। ਇਸੇ ਤਰ੍ਹਾਂ ਰਾਗ ਦੇ ਕਈ ਪੁੱਤਰ ਪੁੱਤਰੀਆਂ ਰਾਗਣੀਆਂ ਹਨ, ਜਿਹੜੇ ਇਕੱਤੀ ਰਾਗ ਨੇ, ਇਹਨਾਂ ਵਿੱਚੋਂ ਵੀ ਅੱਗੇ ਬਹੁਤ ਰਾਗ ਪੜ੍ਹੇ ਜਾਂਦੇ ਹਨ, ਬਾਕੀ ਬਾਹਰ ਦੇ ਰਾਗ ਵੀ ਪੜ੍ਹਦੇ ਹਨ। ਤੇ ਮਹਾਰਾਜ ਦੀ ਬਾਣੀ ਵਿੱਚ ਜਿਹੜੇ ਪੱਕੇ ਰਾਗ ਹਨ ਰਾਗੀ ਪੁਰਾਤਨ, ਉਸੇ ਰਾਗ ਦੇ ਵਿੱਚ ਹੀ ਸ਼ਬਦ ਪੜ੍ਹਦੇ ਸੀ। ਜਿਵੇਂ ਆਸਾ ਰਾਗ ਦਾ ਸ਼ਬਦ ਹੈ, ਹੁਣ ਆਸਾ ਰਾਗ 'ਚ ਹੀ ਪੜ੍ਹਨਾ ਹੈ। ਉਹ ਰਹਾਉ ਦੀ ਪੰਕਤੀ ਨੂੰ ਕੇਂਦਰੀ ਭਾਵ ਮੇਨ ਰਹਾਉ ਦੀ ਪੰਕਤੀ ਹੁੰਦੀ ਹੈ।
ਪਰ ਹੁਣ ਅੱਜ ਕੱਲ੍ਹ ਉਸ ਤੋਂ ਬਾਅਦ ਵਿਗੜ ਗਿਆ ਸਭ ਕੁਝ, ਕਿਉਂਕਿ ਹੁਣ ਆਪਣੀ ਮਰਜ਼ੀ ਨਾਲ ਹੀ ਗਾਈ ਜਾਂਦੇ ਹਨ, ਕਿਉਂਕਿ ਕੋਈ ਕਿਸੇ ਪਾਸੋਂ ਪੰਕਤੀ ਲੈ ਕੇ ਰਹਾਉ ਬਣਾ ਲੈਂਦਾ ਜਿਹੜੀ ਚੰਗੀ ਲੱਗਦੀ ਹੈ। ਪਰ ਨਹੀਂ, ਜਿਹੜੀ ਮਰਜ਼ਾਦਾ ਹੈ, ਜਿਹੜੀ ਅੰਮ੍ਰਿਤਸਰ ਦੀ ਹਰਿਮੰਦਰ ਸਾਹਿਬ ਦੀ ਮਰਜ਼ਾਦਾ ਹੈ ਪੁਰਾਤਨ, ਜਦੋਂ ਇੰਟਰਵਿਊ ਲਈ ਜਾਂਦੀ ਹੈ, ਕੋਈ ਰਾਗੀ ਰੱਖਿਆ ਜਾਂਦਾ ਹੈ, ਉਸੇ ਰਾਗ ਦੇ ਵਿੱਚ ਉਹਨੂੰ ਸ਼ਬਦ ਗਾਣਾ ਪੈਂਦਾ, ਉਸੇ ਮੰਗਲਾਚਰਨ, ਉਸੇ ਤਾਲਾਂ ਦੇ ਵਿੱਚ। ਜੇ ਉਹ ਫੇਲ ਹੋ ਜੇ ਉਹਨੂੰ ਰੱਖਿਆ ਨਹੀਂ ਜਾਂਦਾ। ਇਹ ਪੁਰਾਤਨ ਮਰਜ਼ਾਦਾ ਹੈ। ਤੇ ਸਾਧ ਸੰਗਤੀ ਉਹਦੇ ਵਿੱਚੋਂ ਅੱਗੇ ਕਈ ਰਾਗ ਪੈਦਾ ਹੋ ਜਾਂਦੇ ਹਨ, ਰਾਗਣੀਆਂ ਪੈਦਾ ਹੋ ਜਾਂਦੀਆਂ ਹਨ, ਸੁਰਾਂ ਪਰ ਉਹੀ ਸੱਤ ਰਹਿੰਦੀਆਂ ਹਨ ਜਾਂ ਪੰਜ ਜਾਂ ਚਾਰ। ਹਰ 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 ਰਾਗ ਦੀਆਂ ਅਲੱਗ-ਅਲੱਗ ਰਾਗਾਂ ਦੀਆਂ ਅਲੱਗ-ਅਲੱਗ ਸੁਰਾਂ ਹੈ, ਉਹੀ ਹਨ, ਉਸੇ ਸੱਤਾਂ ਦੇ ਵਿੱਚ ਹੀ ਸਾਰਾ ਘੁੰਮਦੇ ਹਨ ਰਾਗ। ਇੱਥੇ ਮਹਾਰਾਜ ਜੀ ਰਾਗਾਂ ਦੀ ਗੱਲ ਕਰਦੇ ਹਨ। ਗੁਰੂ ਨਾਨਕ ਪਾਤਸ਼ਾਹ ਵਚਨ ਕਰਦੇ ਹਨ, ਕਹਿੰਦੇ ਰਤਨ ਹੈ ਰਾਗ। ਜਿਵੇਂ ਰਾਗ ਜਿਹੜਾ ਨਾ, ਰਾਗ ਰਤਨ ਪੁਰੀਆ ਪਰਵਾਰ, ਇੱਕ ਰਾਗ ਦੇ ਪਰਿਵਾਰ ਹਨ ਅੱਗੋਂ ਰਾਗਣੀਆਂ, ਇਸ ਵਿੱਚ ਉਪਜੇ ਅੰਮ੍ਰਿਤ ਸਾਰ, ਉਹਦੇ ਵਿੱਚ ਹੀ ਅੰਮ੍ਰਿਤ ਚੋਈ ਜਾਂਦਾ। ਜਦੋਂ ਉਸੇ ਰਾਗਾਂ ਦੀਆਂ ਸੁਰੀਆਂ ਵਿੱਚ, ਸੁਰਾਂ ਵਿੱਚ ਕੋਈ ਗਾਉਂਦਾ ਹੈ, ਕੋਈ ਰਾਗ ਲਾਪਦਾ ਹੈ ਨਾ, ਕੋਈ ਰਾਗੀ ਸਿੰਘ ਨੂੰ ਤਾਂ ਹੀ ਕਿਹਾ ਜਾਂਦਾ ਰਾਗ ਲਾਪਦਾ ਕੋਈ ਸੰਗੀਤਕਾਰ, ਤੇ ਦੇਖੋ ਸਾਡਾ ਮਨ ਉਹਦੇ ਵਿੱਚ ਖੁੱਭਦਾ, ਮਨ ਆਟੋਮੈਟਿਕ ਉਧਰ ਨੂੰ ਤੁਰਦਾ, ਮਨ ਦੂਜੇ ਪਾਸੋਂ ਹਟ ਕੇ ਉੱਥੇ ਆ ਕੇ ਟਿਕ ਜਾਂਦਾ। ਜਦੋਂ ਕੋਈ ਸ਼ਬਦ ਆਨੰਦਮਈ ਗਾਇਆ ਜਾਂਦਾ ਚੰਗੀ ਧੁਨ ਦੇ ਰਾਗ ਦੇ ਵਿੱਚ, ਤੇ ਸਾਡਾ ਆਟੋਮੈਟਿਕ ਹੀ ਮਨ ਜੁੜਦਾ ਉਹਦੇ ਵਿੱਚ, ਕਿਉਂਕਿ ਰਤਨ ਹੈ ਰਾਗ। ਇਹ ਵੱਡਾ ਮਹਾਰਾਜ ਜੀ ਕਹਿੰਦੇ ਰਤਨ ਹੈ ਪਰਮੇਸ਼ਰ ਦੀ ਬਾਣੀ ਦੇ ਰਾਹੀਂ ਧੁਨ ਗਾ ਕੇ ਉਹ ਪਰਮੇਸ਼ਰ ਨਾਲ ਜੋੜ ਦਿੰਦਾ ਅੰਮ੍ਰਿਤ ਸਾਰ। ਮਹਾਰਾਜ ਜੀ ਕਹਿੰਦੇ ਤਿਸ ਮੈਂ ਉਪਜੈ, ਉਹਦੇ ਵਿੱਚੋਂ ਦੇਖੋ ਧੁਨ ਪੈਦਾ ਹੋ ਜਾਂਦੀ ਹੈ। ਉਹ ਰਾਗ ਦੀ ਧੁਨ ਦੇ ਉੱਤੇ ਜਦੋਂ ਬਾਣੀ ਗਾਉਂਦੇ ਆ, ਜਿਵੇਂ ਗੁਰੂ ਨਾਨਕ ਮਹਾਰਾਜ ਜੀ ਗਾਉਂਦੇ ਸੀ ਨਾ, ਭਾਈ ਮਰਦਾਨਾ ਜੀ ਨੂੰ ਤਾਂ ਹੀ ਨਾਲ ਰੱਖਿਆ ਸੀ ਉਹਨਾਂ, ਰਬਾਬ ਲੈਣ ਵੀ ਭੇਜਿਆ ਉਹਨਾਂ ਨੂੰ ਐਡੀ ਦੂਰ। ਧੁਨ ਤਾਂ ਆਪਣੇ ਸ਼ਹਿਰਾਂ ਦੇ ਵਿੱਚ ਦੁਕਾਨਾਂ ਨੂੰ ਉਦੋਂ ਆਮ ਨਹੀਂ ਸੀ ਹੁੰਦੀਆਂ, ਘਰਾਣਿਆਂ ਦੇ ਵਿੱਚ ਹੁੰਦਾ ਸੀ। ਕਿਸੇ ਘਰਾਣੇ ਦਾ ਕੋਈ ਆਦਮੀ ਹੁੰਦਾ ਸੀ, ਉਹ ਬਣਾਉਂਦਾ ਸੀ, ਉੱਥੇ ਏਡੀ ਏਡੀ ਦੂਰ ਜਾਣਾ ਪੈਂਦਾ ਸੀ। ਤੇ ਸਾਧ ਸੰਗਤ ਜੀ ਉਹ ਉਸ ਇਸ ਕਰਕੇ ਭੇਜਿਆ ਸੀ ਗੁਰੂ ਨਾਨਕ ਪਾਤਸ਼ਾਹ ਜੀ ਨੇ, ਕਹਿੰਦੇ ਰਬਾਬ ਲੈ ਕੇ ਆਓ। ਤੇ ਉਸੇ ਰਬਾਬ ਦੇ ਉੱਤੇ, ਰਬਾਬ ਜਿਹੜਾ ਤੰਤੀ ਸਾਜ਼ ਹੈ, ਤੇ ਜਦੋਂ ਬਾਣੀ ਆਉਣੀ ਮਹਾਰਾਜ ਦਾ ਚਿੱਤ ਕਰਨਾ, ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨਾ ਜੀ ਨੂੰ ਕਹਿਣਾ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ, ਬਾਣੀ ਪੜ੍ਹੀਏ। ਤੇ ਸਾਧ ਸੰਗਤ ਜੀ ਉਹ ਧੁਨ ਦੇ ਉੱਤੇ ਦੇਖੋ ਪਰਬਤਾਂ ਤੇ ਗਏ ਮਹਾਰਾਜ, ਜੰਗਲਾਂ ਵਿੱਚ ਵੀ ਬੈਠੇ, ਜਿੱਥੇ ਵੀ ਬਹਿ ਕੇ ਬਾਣੀ ਗਾਉਂਦੇ ਸੀ ਇੱਕਦਮ ਸ਼ਾਂਤੀ ਹੋ ਜਾਂਦੀ ਸੀ। ਪਸ਼ੂ ਪੰਛੀ ਵੀ ਬੋਲਣਾ ਛੱਡ ਦਿੰਦੇ ਸੀ, ਉਹ ਵੀ ਸੁਣਨਾ, ਉਹਨਾਂ ਦੇ ਕੰਨ ਵੀ ਸੁਣਦੇ ਸੀ ਮਹਾਰਾਜ ਜੀ ਦੇ ਮੁਖ ਦੇ ਇੰਨੇ ਪਵਿੱਤਰ ਬੋਲ, ਉਹਨਾਂ ਦੀ ਜੇਬਾਂ ਤੋਂ ਜਿਹੜੇ ਬੋਲ ਨਿਕਲਦੇ ਸੀ ਬਹੁਤ ਮਿੱਠੇ ਬੋਲ ਸਾਨੂੰ। ਇਹ ਬਾਣੀ ਉਹਦੇ ਨਾਲ ਰਾਗ ਦੀ ਤਾਰ ਛਿੜਨੀ, ਰਾਗ ਦੇ ਸੁਰ ਛਿੜਨੇ। ਮਰਦਾਨਾ ਜੀ ਸਨ, ਦੇਖੋ ਪੱਕੇ ਸਨ ਰਾਗਾਂ ਵਿੱਚ।
ਕਿਉਂਕਿ ਉਹ ਸੰਗੀਤਕਾਰ ਸਨ ਇੱਕ ਮਰਦਾਨਾ ਜੀ। ਸਾਧ ਸੰਗਤ ਜੀ, ਉਹ ਜਦੋਂ ਤਾਰ ਛੇੜਨੀ ਮਿੱਠੀ ਬਾਣੀ ਦੀ ਧੁਨ ਤੇ ਕਈ ਕਈ ਘੰਟੇ ਗਾਈ ਜਾਣਾ। ਮਰਦਾਨਾ ਜੀ ਦੇਖਦੇ ਰਹਿੰਦੇ ਸੀ ਮਹਾਰਾਜ, ਕਈ ਕਈ ਕਿੰਨਾ ਕਿੰਨਾ ਸਮਾਂ ਗਾਉਂਦੇ ਰਹਿੰਦੇ ਸੀ ਤੇ ਕਈ ਵੀ ਨਾਰਾਜ਼ ਵੀ ਹੋ ਜਾਂਦੇ ਸੀ, ਕਹਿੰਦੇ ਮਹਾਰਾਜ ਤੁਸੀਂ ਤਾਂ ਪੌਣ ਹਾਰੀ ਹੋ, ਮੈਨੂੰ ਤਾਂ ਭੁੱਖ ਲੱਗਦੀ, ਮੈਨੂੰ ਹੁਣ ਪ੍ਰਸ਼ਾਦਾ ਛਕਾਓ। ਜਿੱਦ ਵੀ ਕਰਦੇ ਸੀ ਮਰਦਾਨਾ ਜੀ। ਇੱਕ ਵਾਰੀ ਕੱਕੜੀਆਂ ਛਕਾਤੀਆਂ ਸੀ ਮਹਾਰਾਜ ਨੇ, ਤੇ ਉਹ ਕੱਕੜੀਆਂ 'ਚ ਕਿੰਨਾ ਜ਼ਹਿਰ ਹੁੰਦਾ, ਅੱਕ ਦੀਆਂ ਕੱਕੜੀਆਂ। ਮਹਾਰਾਜ ਨੇ ਕਿਹਾ ਮਰਦਾਨਾ ਜਿੰਨੀਆਂ ਛਕਣੀਆਂ ਛਕ ਲੈ, ਪਰ ਇਹ ਗਲਤੀ ਨਹੀਂ ਕਰਨੀ, ਨਾਲ ਨਹੀਂ ਬੰਨਣੀਆਂ। ਮਰਦਾਨਾ ਜੀ ਨੇ ਲਾਲਚ ਕਰ ਲਿਆ ਕਿ ਮਹਾਰਾਜ ਕਿਹੜਾ ਦੇਖਦਾ, ਉਹਨਾਂ ਡੋਲ ਇੱਕ ਅੱਧੀ ਕੱਕੜੀ ਲਕੋ ਲਈ ਤੇ ਉਹ ਜ਼ਹਿਰ ਸੀ। ਉਸ ਟਾਈਮ ਮਹਾਰਾਜ ਨੇ ਮਿੱਠੀਆਂ ਕਰਤੀਆਂ, ਉਹ ਖਾ ਕੇ ਭੁੱਖ ਤਾਂ ਤਾਰੀ ਮਰਦਾਨਾ ਜੀ ਨੇ। ਜਿਹੜੀ ਕੱਕੜੀ ਪੱਲੇ ਬੰਨੀ ਸੀ ਅੱਗੇ ਜਾ ਕੇ ਖਾਧੀ, ਉਹਦੇ ਨਾਲ ਫਾਰਾ ਹੋ ਗਿਆ, ਜ਼ਹਿਰ ਚੜ ਗਿਆ। ਤੇ ਫਿਰ ਮਹਾਰਾਜ ਕਿਹਾ ਮਰਦਾਨਿਆ ਤੈਨੂੰ ਕਿਹਾ ਸੀ ਕਿ ਨਾਲ ਨਹੀਂ ਬੰਨਣੀਆਂ, ਲਾਲਚ ਨਹੀਂ ਕਰਨਾ, ਤੂੰ ਫਿਰ ਲਾਲਚ ਕੀਤਾ, ਇਸ ਕਰਕੇ ਇਹ ਤਾਂ ਜ਼ਹਿਰ ਹੈ। ਤੇ ਸਾਧ ਸੰਗਤ ਜੀ, ਮਹਾਰਾਜ ਮਰਦਾਨੇ ਨੂੰ ਜਦੋਂ ਭੁੱਖ ਲੱਗਣੀ ਉਦੋਂ ਵੀ ਉਹਨਾਂ ਕਿਸੇ ਦਾ ਭਲਾ ਕਰਨਾ। ਵੱਡੇ ਵੱਡੇ ਰਾਖਸ਼ਾਂ ਨੂੰ, ਵੱਡੇ ਵੱਡੇ ਲੋਕਾਂ ਨੂੰ ਜਿਹੜੇ ਆਪਣੇ ਆਪ ਨੂੰ ਪਰਮੇਸ਼ਰ ਸਮਝਦੇ ਸੀ, ਉਹਨਾਂ ਨੂੰ ਮਹਾਰਾਜ ਜੀ ਨੇ ਮੱਤ ਦੇ ਕੇ ਦੱਸਿਆ ਕਿ ਉਹ ਪਰਮੇਸ਼ਰ ਇੱਕੋ ਹੀ ਹੈ ਭਾਈ ਅਕਾਲ ਪੁਰਖ, ਅਸੀਂ ਉਹਦੇ ਵਰਗੇ ਨਹੀਂ ਬਣ ਸਕਦੇ, ਉਹਦੀਆਂ ਸ਼ਕਤੀਆਂ ਦੀ ਦੁਰਵਰਤੋਂ ਨਾ ਕੀਤੀ ਜਾਵੇ। ਤੇ ਹੰਕਾਰ ਤੋੜਿਆ ਬਲੀ ਕੰਧਾਰੀ ਵਰਗਿਆਂ ਦਾ, ਸੱਜਣ ਠੱਗ ਤੋਂ ਸੱਚਾ ਸੱਜਣ ਬਣਾਤਾ, ਬਾਣੀ ਰਾਹੀਂ ਬਣਾਇਆ, ਉਹਨਾਂ ਕੋਈ ਡਾਂਗ ਸੋਟਾ ਥੋੜਾ ਚੁੱਕਿਆ। ਇਹ ਰਾਗਾਂ ਦੀ ਨਾਲ ਅੰਮ੍ਰਿਤ ਬਾਣੀ ਗਾਈ, ਤਿਸ ਵਿੱਚ ਉਪਜੇ ਅੰਮ੍ਰਿਤ ਸਾਰ, ਨਾਨਕ ਕਰਤੇ ਕਾ ਇਹੋ ਧਨ ਮਾਲ। ਮਹਾਰਾਜ ਜੀ ਕਹਿੰਦੇ ਉਹ ਕਰਤੇ ਦਾ ਧਨ ਮਾਲ ਤਾਂ ਹੀ ਹੈ। ਜਿਵੇਂ ਸਾਡਾ ਸੰਸਾਰੀ ਧਨ ਅਸੀਂ ਕਹਿੰਦੇ ਹਾਂ ਕਿ ਧਨ ਮਾਲ ਹੈ, ਵਪਾਰ ਕਰਦੇ ਹਾਂ ਵਾਧ ਘੱਟ ਹੁੰਦੀ ਹੈ, ਕਦੀ ਧਨ ਬਹੁਤਾ ਖੱਟ ਲੈਂਦੇ ਹਾਂ, ਉਹ ਕੱਚਾ ਧਨ ਹੈ। ਇਹ ਧਨ ਜਿਹੜਾ ਆਤਮਾ ਵਾਸਤੇ ਮਹਾਰਾਜ ਜੀ ਕਹਿੰਦੇ ਕਰਤੇ ਦਾ ਧਨ ਭਾਈ ਇਹ ਵੈ, ਸੰਸਾਰੀ ਨਹੀਂ, ਗੱਲਾਂ ਬਾਤਾਂ ਨਹੀਂ, ਸੰਸਾਰੀ ਖੱਟੀ ਨਹੀਂ ਹੈ। ਮਹਾਰਾਜ ਜੀ ਕਹਿੰਦੇ ਜਿਹੜਾ ਇੱਥੇ ਗਾਇਆ ਜਾਂਦਾ ਨਾ ਜੀਭਾਂ ਰਾਹੀਂ ਨਾਮ, ਸੱਚਾ ਨਾਮ, ਉਹੀ ਮਹਾਰਾਜ ਜੀ ਕਹਿੰਦੇ ਕਰਤੇ ਦਾ ਧਨ ਮਾਲ ਹੈ। ਨਾਨਕ ਕਰਤੇ ਕਾ ਇਹੋ ਧਨ ਮਾਲ। ਉਹਨਾਂ ਨੂੰ ਹੋਰ ਖੱਟੀ ਨਹੀਂ ਚਾਹੀਦੀ। ਖੱਟੀ ਖੱਟਣ ਲਾਇਆ ਸੀ ਪਿਤਾ ਜੀ ਨੇ, ਮਹਿਤਾ ਕਾਲੂ ਜੀ ਨੇ ਵਪਾਰ ਸ਼ੁਰੂ ਕਰਕੇ ਦਿੱਤਾ ਸੀ। ਦੇਖੋ ਵੀਹ ਰੁਪਇਆਂ ਦੀ ਬਹੁਤ ਕੀਮਤ ਸੀ ਉਦੋਂ, ਬਹੁਤ ਜ਼ਿਆਦਾ। ਭੇਜਿਆ ਵੀ ਦੇਖੋ ਮਹਾਰਾਜ ਦਾ ਚਿੱਤ ਨਹੀਂ ਲੱਗਿਆ, ਰਸਤੇ ਵਿੱਚ ਭੁੱਖੇ ਰਾਹ ਸਾਧੂ ਮਿਲ ਗਏ, ਜੰਗਲਾਂ ਦੇ ਰਸਤੇ ਸੀ। ਤੇ ਮਹਾਰਾਜ ਜੀ ਵਾਪਸ ਜਦੋਂ ਆ ਰਹੇ ਸੀ ਸੌਦਾ ਪੱਤਾ ਲੈ ਕੇ, ਉਹ ਜਿੰਨਾ ਵੀਹ ਰੁਪਇਆਂ ਦਾ ਖਰੀਦਿਆ ਸੀ ਸਾਰਾ ਸਾਧੂਆਂ ਨੂੰ ਦੇ ਆਏ ਸੀ। ਕਹਿੰਦੇ ਭਾਈ ਤੁਸੀਂ ਤਨ ਢੱਕੋ, ਤੁਹਾਡੇ ਤਨ ਤੇ ਕੱਪੜਾ ਨਹੀਂ, ਖਾਣ ਲਈ ਭੋਜਨ ਨਹੀਂ, ਲਓ ਇਹ ਵਿਵਸਥਾ ਕਰ ਲਓ।
ਤੇ ਮਹਿਤਾ ਕਾਲੂ ਨੇ ਆਉਣ ਸਾਰ ਪੁੱਛਿਆ, ਕਹਿੰਦੇ ਨਾਨਕ ਜਿਹੜਾ ਤੁਹਾਨੂੰ ਧਨ ਦਿੱਤਾ ਸੀ, ਵੀਹ ਰੁਪਏ ਦਿੱਤੇ ਸੀ, ਕਿਹੜਾ ਸੌਦਾ ਲਿਆਇਓ, ਕਿਹੜਾ ਸਮਾਨ ਖਰੀਦ ਕੇ ਲਿਆਇਓ? ਮਹਾਰਾਜ ਜੀ ਕਹਿੰਦੇ ਅਸੀਂ ਤਾਂ ਜੰਗਲ 'ਚ ਸਾਧੂ ਬੈਠੇ ਸੀ, ਉਹ ਕਿੰਨੇ ਦਿਨਾਂ ਦੇ ਵਿਚਾਰੇ ਭੁੱਖੇ ਸੀ, ਮਾਂ ਪਿਤਾ ਜੀ ਮੈਂ ਤਾਂ ਉਹਨਾਂ ਨੂੰ ਛਕਾਇਆ ਸਭ ਕੁਝ। ਉਦੋਂ ਚਪੇੜ ਮਾਰੀ ਸੀ ਮਹਿਤਾ ਕਾਲੂ ਜੀ ਨੇ, ਕਹਿੰਦੇ ਤੈਨੂੰ ਕੰਮ ਲਾਉਂਦੇ ਆ, ਕਿਸੇ ਵੀ ਕੰਮ ਲਾਉਂਦੇ ਆ। ਤੇ ਮਹਿਤਾ ਜੀ ਕਹਿੰਦੇ ਨਾਨਕਾ ਤੂੰ ਪੂਰਾ ਨਹੀਂ ਉਤਰਦਾ, ਜੇ ਪਹਿਲੋਂ ਤੈਨੂੰ ਦੁਕਾਨ 'ਚ ਬਿਠਾਇਆ ਉੱਥੇ ਨਹੀਂ ਪੂਰਾ ਉਤਰਿਆ, ਇਹ ਮੱਝਾਂ ਦੇ ਪਿੱਛੇ ਭੇਜਿਆ ਤੂੰ ਕਿਸੇ ਦੀ ਜ਼ਮੀਨ 'ਚ ਮੱਝਾਂ ਵਾੜਤੀਆਂ, ਕੋਈ ਵੀ ਕਾਰਜ ਨਹੀਂ ਕਰਦਾ, ਕਿਵੇਂ ਸੰਸਾਰ ਵਿੱਚ ਤੁਹਾਡਾ ਕਿਵੇਂ ਚੱਲੇਗਾ, ਕੀਰਤੀ ਕਿਵੇਂ ਚੱਲੇਗੀ, ਤੁਸੀਂ ਕਿਵੇਂ ਆਪਣੇ ਬੱਚਿਆਂ ਨੂੰ ਪਾਲੋਗੇ? ਕਿਉਂ ਪਿਤਾ ਨੂੰ ਬਹੁਤ ਮਨ ਦੇ ਵਿੱਚ ਫਿਕਰ ਹੁੰਦਾ ਬੱਚਿਆਂ ਬਾਰੇ, ਪਰ ਉਹ ਉਹ ਇਸ ਗੱਲ ਨੂੰ ਨਹੀਂ ਸਮਝ ਪਾਏ ਕਿ ਮੇਰਾ ਪੁੱਤਰ ਔਲੀਆ ਹੈ, ਅਵਤਾਰ ਹੈ। ਉਸ ਤੋਂ ਪਹਿਲੋਂ ਰਾਏ ਬੁਲਾਰ ਨੂੰ ਦੇਖੋ ਸਮਝ ਲੱਗ ਗਈ ਸੀ। ਰਾਏ ਬੁਲਾਰ ਜੀ ਪ੍ਰਮਾਤਮਾ ਦਾ, ਅੱਲਾ ਦਾ ਨੂਰ ਸਮਝਦੇ ਸੀ। ਗੁਰੂ ਨਾਨਕ ਮਹਾਰਾਜ ਜਦੋਂ ਦੇਖਿਆ ਨਾ ਸੱਪ ਨੇ ਛਾਂ ਕੀਤੀ ਹੋਈ ਹੈ, ਮਹਾਰਾਜ ਜੀ ਸੁੱਤੇ ਪਏ ਹਨ, ਔਰ ਕੁਦਰਤੀ ਉੱਥੋਂ ਦੀ ਲੰਘ ਰਿਹਾ ਸੀ ਘੋੜੇ ਤੇ, ਤੇ ਜਦੋਂ ਤੱਕਿਆ ਕਿ ਨਾਨਕ ਲੰਮੇ ਪਿਆ, ਉੱਪਰ ਸੂਰਜ ਬਹੁਤ ਤਪਦਾ ਹੈ ਤੇ ਫਨੀਅਰ ਨਾਗ, ਕਈ ਫੰਨਾਂ ਵਾਲਾ ਨਾਗ ਦੇਹਧਾਰੀ ਨਾਗ ਉੱਤੇ ਛਾਂ ਕਰਕੇ ਬੈਠਾ ਹੈ ਮਹਾਰਾਜ ਜੀ। ਉਸ ਵੇਲੇ ਮਨ ਦੇ ਵਿੱਚ ਵਹਿਮ ਵੀ ਪੈਦਾ ਹੋਇਆ, ਕਹਿੰਦੇ ਜਾ ਕੇ ਮਹਿਤਾ ਨੂੰ ਕਾਲੂ ਨੂੰ ਦੱਸਦੇ ਆ, ਜੇ ਇਹਨੇ ਸਾਹ ਪੀ ਲਿਆ ਹੋਇਆ ਫਿਰ ਤਾਂ ਨਾਨਕ ਖਤਮ ਹੈ, ਫਿਰ ਨਹੀਂ ਉੱਠ ਸਕਦਾ। ਤੇ ਜੇ ਉਠਾ ਕੇ ਦੇਖਦੇ ਆ, ਦੇਖਣ ਸਾਰ ਰਾਏ ਬੁਲਾਰ ਦੇ ਉਹ ਨਾਗ ਸੀ ਜਿਹੜਾ ਫਨੀਅਰ, ਉਹ ਉਸੇ ਝਾੜੀਆਂ ਵਿੱਚ ਵੜ ਗਿਆ। ਤੇ ਗੁਰੂ ਨਾਨਕ ਮਹਾਰਾਜ ਜੀ ਸਤ ਕਰਤਾਰ ਉੱਠ ਕੇ ਬਹਿ ਗਏ। ਸਤ ਕਰਤਾਰ ਕਰਦੇ ਹੋਏ ਮਹਾਰਾਜ ਜੀ ਬੈਠ ਗਏ। ਜਦੋਂ ਦੇਖਿਆ ਕਿ ਗੁਰੂ ਨਾਨਕ ਮਹਾਰਾਜ ਜੀ ਬੈਠ ਗਏ ਹਨ ਤੇ ਉਹਨੇ ਘਬਰਾ ਗਿਆ ਇੱਕੋ ਦਮ। ਰਾਏ ਬੁਲਾਰ ਜਾ ਕੇ ਮਹਿਤਾ ਕਾਲੂ ਨੂੰ ਦੱਸਦਾ ਤੇ ਸਾਰਿਆਂ ਨੂੰ ਦੱਸਦਾ, ਪਰ ਪਿਤਾ ਕਾਲੂ ਨਹੀਂ ਮੰਨਦੇ, ਕਹਿੰਦੇ ਇਹਦਾ ਤਾਂ ਰੋਜ਼ ਦਾ ਕੰਮ ਹੈ, ਤੁਹਾਨੂੰ ਭੁਲੇਖਾ ਹੈ। ਤੇ ਸਾਧ ਸੰਗਤ ਜੀ, ਪਿਤਾ ਨੇ ਅਜੇ ਬਾਅਦ ਚ ਮੰਨਿਆ, ਰਾਏ ਬੁਲਾਰ ਜੀ ਨੇ ਪਹਿਲੋਂ ਮੰਨ ਲਿਆ ਸੀ ਗੁਰੂ ਨਾਨਕ ਔਲੀਆ ਅਵਤਾਰ ਹੈ, ਤੇਰਾ ਪੁੱਤਰ ਕੋਈ ਆਮ ਪੁੱਤਰ ਨਹੀਂ ਹੈ। ਪਹਿਲੋਂ ਲੋਕਾਂ ਨੇ ਕਿਹਾ ਸੌਦੇ ਵਿੱਚ ਘਾਟਾ ਪਿਆ, ਅਸੀਂ ਹਿਸਾਬ ਕੀਤਾ, ਦੇਖੋ ਸੌਦਾ ਉਹ ਪੂਰਾ ਨਿਕਲਿਆ, ਦੁਕਾਨ ਦੇ ਵਿੱਚ ਵਾਧਾ ਨਿਕਲਿਆ ਮਹਾਰਾਜ ਦਾ। ਉਹਨਾਂ ਨੇ ਉਹ ਵੀ ਕੰਮ ਛੱਡਤਾ। ਤੇ ਫਿਰ ਦੇਖੋ ਵਹੀ ਨਦੀ ਦੇ ਵਿੱਚ ਮਹਾਰਾਜ ਨੇ ਟੁੱਬੀ ਮਾਰੀ। ਇਸ ਵੇਲੇ ਪਾਤਸ਼ਾਹ ਪਰਮੇਸ਼ਰ ਕੋਲ ਗਏ, ਜਾ ਕੇ ਦੁਨੀਆ ਨੂੰ ਤਾਰਨ ਵਾਸਤੇ ਉਹ ਮਹਾਰਾਜ ਜੀ ਵਾਹਿਗੁਰੂ ਮੰਤਰ ਦਾ ਜਾਪ ਲੈ ਕੇ ਆਏ, ਜਿਹਦੇ ਨਾਲ ਬਾਣੀ ਦੇ ਨਾਲ ਦੁਨੀਆ ਨੂੰ ਤਾਰਿਆ, ਗੁਰ ਮੰਤਰ ਲੈ ਕੇ ਆਏ ਮਹਾਰਾਜ। ਤਿੰਨ ਦਿਨ ਨਿਕਲੇ ਨਹੀਂ, ਉਦੋਂ ਵੀ ਲੋਕਾਂ ਨੇ ਬੜਾ ਰੌਲਾ ਪਾਇਆ ਕਿ ਨਾਨਕ ਮਰ ਗਿਆ, ਮਹਿਤਾ ਕਾਲੂ ਦਾ ਪੁੱਤਰ ਜਿਹੜਾ ਉਹ ਚੜ੍ਹਾਈ ਕਰ ਗਿਆ, ਡੁੱਬ ਕੇ ਮਰ ਗਿਆ। ਤੇ ਉੱਥੇ ਬੀਬੀ ਨਾਨਕੀ ਨੂੰ ਵਿਸ਼ਵਾਸ ਸੀ। ਲੋਕ ਕਹਿੰਦੇ ਸੀ, ਬੀਬੀ ਨਾਨਕੀ ਕਹਿੰਦੇ ਮੇਰਾ ਭਰਾ ਉਹ ਮਾਰਨ ਨਹੀਂ ਆਇਆ, ਡੁੱਬਣ ਨਹੀਂ ਆਇਆ, ਉਹ ਤੇ ਲੋਕਾਂ ਨੂੰ ਤਾਰਨ ਵਾਸਤੇ ਆਇਆ। ਉਹਨੂੰ ਵੀ ਵਿਸ਼ਵਾਸ ਹੋ ਗਿਆ ਸੀ ਤੇ ਉਹ ਤਾਰਨ ਵਾਸਤੇ ਉਹ ਆਪਣੇ ਆਪ ਨਿਕਲ ਆਏਗਾ। ਦੇਖੋ ਮਹਾਰਾਜ ਜੀ ਆਪਣੇ ਆਪ ਕਿੰਨੇ ਸਮੇਂ ਬਾਅਦ ਬਾਹਰ ਆਏ, ਸਾਰਾ ਪਿੰਡ ਹੀ ਦੇਖੋ ਹੈਰਾਨ ਹੋ ਗਿਆ ਜਦੋਂ ਮਹਾਰਾਜ ਜੀ ਬਾਹਰ ਆਏ। ਫਿਰ ਉਸ ਤੋਂ ਬਾਅਦ ਮਹਾਰਾਜ ਜੀ ਘਰ ਨਹੀਂ ਰਹੇ, ਉਹਨਾਂ ਨੇ ਉਦਾਸੀਆਂ ਕੀਤੀਆਂ ਚਾਰ ਵਰਨਾਂ ਦੇ ਲੋਕਾਂ ਨੂੰ ਉਪਦੇਸ਼, ਚਾਰ ਉਦਾਸੀਆਂ ਵਿੱਚ ਦੇਖੋ ਉਹਨਾਂ ਨੇ ਵੱਡੀ ਯਾਤਰਾ ਕੀਤੀ, ਕੋਈ ਥੋੜੀ ਯਾਤਰਾ ਨਹੀਂ ਸੀ ਉਹ। ਅਸੀਂ ਮਸ਼ੀਨੀ ਯੁੱਗ ਵਿੱਚ ਨਹੀਂ ਇੰਨੀ ਯਾਤਰਾ ਕਰ ਸਕਦੇ ਜਿੰਨੀ ਮਹਾਰਾਜ ਨੇ ਕੀਤੀ। ਤੇ ਸਾਧ ਸੰਗਤ ਜੀ, ਇੱਥੇ ਹੀ ਮਹਾਰਾਜ ਜੀ ਭਲੇ ਦੀ ਗੱਲ ਕਰਦੇ ਨੇ, ਕਹਿੰਦੇ ਸ਼ਬਦ ਦੀ ਕਮਾਈ, ਇਹੀ ਪਰਮਾਤਮਾ ਦਾ ਭਜਨ ਜਿਹੜਾ ਹੈ, ਬੰਦਗੀ ਹੈ ਜਿਹੜੀ, ਉਹੀ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਦੀ ਨਾਮ ਜਿਹੜਾ ਹੈ ਉਹੀ ਧਨ ਹੈ। ਬਚਨ ਕਰਦੇ ਨੇ ਸਤਿਗੁਰੂ ਜੀ, ਦੇਖੋ ਇੱਥੇ ਪਾਤਸ਼ਾਹ ਜੀ ਬਚਨ ਕਰਦੇ, ਨਾਨਕ ਕਰਤੇ ਕਾ ਇਹੋ ਧਨ ਮਾਲ, ਕਰਤੇ ਦਾ ਨਾਮ ਹੀ ਧਨ ਤੇ ਮਾਲ ਹੈ, ਜੇ ਕੋ ਬੂਝੇ ਇਹੋ ਵਿਚਾਰ। ਪਰ ਮਹਾਰਾਜ ਜੀ ਕਹਿੰਦੇ ਜਿਹੜਾ ਬੁੱਝ ਲੈਂਦਾ ਮਨੁੱਖ, ਜਿਹੜਾ ਜ਼ਿੰਦਗੀ ਵਿੱਚ ਇਸ ਚੀਜ਼ ਨੂੰ ਵਿਚਾਰ ਲੈਂਦਾ, ਬੁੱਝ ਲੈਂਦਾ, ਉਹੀ ਪਾਸ ਹੁੰਦਾ, ਨਹੀਂ ਤੇ ਦੁਨਿਆਵੀ ਵਸਤੂਆਂ ਹੀ ਇਕੱਠੇ ਕਰਦੇ ਅਸੀਂ ਜ਼ਿੰਦਗੀ ਲੰਘਾ ਦਿੰਦੇ ਹਾਂ। ਸੰਸਾਰ ਦੀਆਂ ਚੀਜ਼ਾਂ ਹੀ, ਸੰਸਾਰ ਨਾਲ ਹੀ ਮੋਹ ਕਰਦੇ, ਸ੍ਰਿਸ਼ਟੀ ਦੇ ਪਦਾਰਥ ਇਕੱਠੇ ਕਰਦੇ ਜ਼ਿੰਦਗੀ ਗੁਜ਼ਰ ਜਾਂਦੀ ਹੈ। ਤੇ ਵਾ ਜਿਸ ਵੇਲੇ ਜਮ ਆਣ ਖੜਦੇ ਹਨ, ਫਿਰ ਪਛਤਾਵੇ ਤੋਂ ਬਿਨਾਂ ਕੁਝ ਮਿਲਦਾ ਨਹੀਂ। ਪਿਆਰਿਓ, ਜਿੰਨਾ ਚਿਰ ਜ਼ਿੰਦਗੀ ਆ, ਮਨੁੱਖਾ ਜੀਵਨ ਹੈ, ਸਵਾਸ ਹਨ ਸਾਡੇ ਕੋਲ, ਓਨਾ ਚਿਰ ਹੀ ਬਾਣੀ ਨੂੰ ਪੜ੍ਹ ਸਕਦੇ ਹਾਂ, ਵਿਚਾਰ ਸਕਦੇ ਹਾਂ, ਸੁਣ ਸਕਦੇ ਹਾਂ, ਪਾਤਸ਼ਾਹ ਦੇ ਦਰਸ਼ਨ ਕਰ ਸਕਦੇ ਹਾਂ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਤਾਂ ਇਹ ਧਨ ਮਾਲ ਸਾਡੇ ਕਿੱਸੇ ਵਿੱਚ ਹੋਏਗਾ ਤਾਂ ਸਾਨੂੰ ਦਰਗਾਹ ਵਿੱਚ ਲੇਖਾ ਨਹੀਂ ਦੇਣਾ ਪਏਗਾ, ਫਿਰ ਜੂਨਾਂ ਵਿੱਚ ਨਹੀਂ ਜਾਣਾ ਪਏਗਾ। ਗੁਰਸਿੱਖ ਜਿਹੜੇ ਗੁਰਮੁਖ ਜਨ ਇਹ ਨਾਮ ਧਨ ਮਾਲ ਰੱਖਦੇ ਹਨ ਕਿੱਸੇ ਦੇ ਵਿੱਚ, ਉਹਨਾਂ ਨੂੰ ਫਿਰ ਨੀਵੀਂ ਨਹੀਂ ਪਾਣੀ ਪੈਂਦੀ, ਉਹ ਇਸ ਸੰਸਾਰ ਵਿੱਚ ਹੀ ਆਪਣਾ ਲੇਖੇ ਦਾ ਕਾਗਜ਼ ਪਾੜ ਕੇ ਜਾਂਦੇ ਹਨ, ਫਿਰ ਧਰਮਰਾਜ ਕੋਲ ਜਾਣ ਦੀ ਲੋੜ ਨਹੀਂ ਪੈਂਦੀ। ਸੱਚੇ ਨਾਮ ਦੀ ਇਹ ਧਨ ਦੀਆਂ ਵਡਿਆਈਆਂ ਹਨ। ਇਹ ਭਾਈ ਅੱਜ ਦੇ ਵਿਚਾਰ ਹਨ, ਗੁਰੂ ਨਾਨਕ ਮਹਾਰਾਜ ਦੀ ਬਾਣੀ ਚੱਲ ਰਹੀ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਬਾਣੀ ਵਿਚਾਰ ਦੇ ਜੀ। ਨੇਕਾਂ ਹੀ ਭੁੱਲਾਂ ਜੰਨੀਆਂ ਮਹਾਰਾਜ ਸੁਮੱਤ ਬਖਸ਼ਣ ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।